ਅੱਗੇ ਇੱਕ ਟੈਂਕ ਕੈਂਟਰ ਜਿਹੜਾ ਹੈਗਾ, ਉਹ ਕੈਂਟਰ ਦੱਸਿਆ ਜਾ ਰਿਹਾ ਸੀ, ਕੈਂਟਰ ਕਿਤੇ ਨਾ ਕਿਤੇ ਕੱਟ ਮਾਰ ਦਿੰਦਾ, ਜਿਸ ਤੋਂ ਬਾਅਦ ਇਹ ਜਿਹੜਾ ਵੱਡਾ ਸੜਕ ਹਾਦਸਾ ਵਾਪਰ ਜਾਂਦਾ। ਤਕਰੀਬਨ ਚੌਦਾਂ ਦੇ ਲਗਭਗ, ਪੰਦਰਾਂ ਦੇ
ਹੈਗੇ ਆ, ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਤੇ ਬਾਕੀ ਸਾਰੇ ਜਿਹੜੇ ਇਲਾਜ ਭਵਾਨੀਗੜ੍ਹ ਸਿਵਲ ਹਸਪਤਾਲ ਦੇ ਵਿੱਚ ਨੇ। ਤੇ ਜਿਹੜੇ ਹਾਦਸਾ ਵਾਪਰਿਆ, ਇਹ ਸਾਰੀ ਟੀਮ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਤੈਨਾਤ ਕੀਤੀ ਗਈ, ਉਹ ਸਾਰੀ ਟੀਮ ਹੈ ਜਿਹੜੀ ਇੱਥੇ ਖੜੀ ਹੋਈ ਹੈ। ਤੁਸੀਂ ਦੇਖੋਗੇ ਇਸ ਟਾਈਮ ਇਹਨਾਂ ਦੀ ਪੂਰੀ ਟੀਮ ਹੈ ਜਿਹੜੀ ਜਿਹੜੀਆਂ ਸਵਾਰੀਆਂ ਦਾ ਸਮਾਨ ਹੈ ਉਹ ਸਮਾਨ ਨੂੰ ਦੇਖ ਰਹੀ ਹੈ, ਵਾਚ ਰਹੀ ਹੈ ਕਿ ਕਿਸੇ ਦਾ ਕੋਈ ਸਮਾਨ ਹੈ ਜਿਹੜਾ ਭਾਵੇਂ ਮੋਬਾਈਲ ਹੋਵੇ, ਕਿਉਂਕਿ ਐਕਸੀਡੈਂਟ।
ਘਰੇ ਆ ਕੇ ਦੇਖਦਾ ਸੀ ਦੁਕਾਨ ਦਾ ਇਹ ਗੱਡੀ ਦਾ ਸਾਰੀ ਛਿੱਲਤੀ ਅੰਦਰੋਂ, ਮੂੰਹ ਸਾਰਾ ਬਾਹਰ ਸੂਤੀ ਡਿੱਗੀ ਹੋਈ ਹੈ।
ਖਤਮ ਆ ਬਾਈ ਗੱਡੀ ਸਾਰੀ।
ਗੱਡੀ ਦਾ ਖਤਮ ਆ ਤੇਰੀ।
ਇਹ ਅੱਧੀ ਤਾਂ ਗੜੀ ਪਈ ਆ ਬਾਈ।
ਆ ਸ਼ੀਸ਼ਾ ਡਿੱਗੀ ਹੋਈ ਆ।
ਫੋਨ ਨਾਲੇ ਭਰਿਆ ਗਾ।
ਮੇਰੇ ਪਿੰਡ ਦੇ ਨਾ ਉਹ ਉਹ ਟੈਂਕਰ ਟੂੰਕਰ ਆ ਗਿਆ ਭੈਣ ਚੋਦ ਬਚਾਉਂਦੇ ਉਹਨੂੰ। ਬਈ ਸੱਟ ਗਈ ਭੈਣ, ਗੋਲੀ ਵਾਂਗੂ ਤਾਂ ਗੱਡੀ ਡਿੱਗੀ ਯਾਰ।
ਇਹ ਗੱਡੀ ਬਾਈ ਇਹ ਤੇਜ਼ ਵੀ ਆਉਂਦੀ ਆ ਨਾ ਬਾਈ।
ਇਹ ਹੁੰਦੀ ਵੀ ਲਾਸਟ ਹੈ ਨਾ, ਫਿਰ ਭਰੀ ਹੋਈ ਬਹੁਤ ਹੁੰਦੀ
ਲਾਸਟ ਕਿਉਂ ਆ ਭਰਾਵਾ, ਦੋ ਆਉਣੀਆਂ ਹਜੇ ਤਾਂ ਮੈਂ ਆਇਆ, ਮੇਰੇ ਮਗਰ ਇੱਕ ਹੋਰ ਲਾਸਟ ਆਉਣੀ ਆ।
ਆ ਦੇ ਬਾਈ। ਨੌ ਪੰਜਾਹ ਤੇ ਲਾਸਟ ਆ।
ਮੈਂ ਤਾਂ ਇਹ ਗੱਡੀ 'ਚ ਤਾਂ ਕੁਝ ਨਹੀਂ ਹੈਗਾ ਸਮਾਨ ਆ, ਤੇਰਾ ਕਨੈਕਟਰ ਵੀ ਮੇਰੇ ਲਵੇ ਖੜਾ। ਕਿੰਨਾ ਨੰਬਰ ਆ ਤੇਰਾ?
ਬਾਈ ਮੇਨ ਸੁੱਚ ਆ ਇੱਧਰ ਸਾਈਡ, ਉਹ ਕੱਟ ਦੀ।
ਇੱਧਰ ਬਾਈ।
ਹੈਲੋ।
ਇੱਧਰਲੀ ਸਾਈਡ ਮੇਨ ਸੁੱਚ ਆ, ਇੱਥੇ ਪੈਰ ਕੋਲੇ ਤੇਰੇ,
ਮੈਂ ਗੱਡੀ 'ਚ ਤਾਂ ਕੁਝ ਵੀ ਨਹੀਂ ਹੈਗਾ, ਗੱਡੀ ਦੇ ਵਿੱਚ ਸਾਰੀ ਬਣਦੇ, ਗੱਡੀ ਤਾਂ ਫੁੱਟੀ ਪਈ ਆ ਸਾਰੀ ਉਹ ਯਾਰ।
ਕਿਹੋ ਜੀ ਹੋਊ ਸੋਚਾਂ?
ਪੈਰ ਕੋਲੇ ਆ, ਥੱਲੇ ਥੱਲੇ ਪੈਰ ਕੋਲੇ।
ਇਹੋ ਜੀ ਹੋਊਗੀ, ਦੱਸਿਓ ਮਾੜਾ ਜਿਹਾ। ਸੁੱਚਾਂ ਕਾਫੀ
ਉਹ ਹੋ ਗਈ ਐਲੂਮੀਨੀਅਮ ਦੀ।
ਨਹੀਂ, ਉਹ ਕਨੈਕਟਰ ਵਾਲਾ ਨੰਬਰ ਤਾਂ ਜਿਹੜਾ ਤੇਰਾ ਮੁਲਾਜ਼ਮ ਚੱਕ ਰਹੇ ਨੇ, ਕਨੈਕਟਰ ਤਾਂ ਚੱਕਦੀ ਨਹੀਂਗਾ। ਨਾ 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 ਨਾ, ਤੇਰਾ ਕਨੈਕਟਰ ਕਿੰਨਾ ਨੰਬਰ ਆ ਬਾਈ ਤੇਰਾ?
ਗੱਡੀ ਖਤਮ ਆ ਯਾਰ ਜਮਾਂ। ਉਹਨਾਂ ਕਾ ਦੋ ਸੌ ਉਨਤਾਲੀ ਨੰਬਰ ਆ ਭਗਤੇ ਵਾਲਾ।
ਦੋ ਸੌ ਉਨਤਾਲੀ ਭਗਤੇ ਵਾਲਾ ਮੇਰੇ ਲਈ ਵੀ ਖੜਾ। ਹਾਂ, ਅਬ ਇਹ ਵੀਡੀਓ ਬਣਾ ਰਿਹਾ, ਨਾਲੇ ਵੀਡੀਓ ਤੋਂ ਮੰਗਾ ਲਈ ਦੋ ਸੌ ਉਨਤਾਲੀ ਤੋਂ, ਇਹਦੇ ਕੋਲ ਹੈਗੀ ਆ ਵੀਡੀਓ।
ਆ। ਇੱਥੇ ਦੇਖ ਲਓ।